ਕੀ ਨਾਂ ਤੁਹਾਡਾ ਜੀ?
ਮੈਂ ਡਾਕਟਰ ਦਰਸ਼ਨ ਕੌਰ, ਐਸਐਮਓ ਤਲਵੰਡੀ ਸਾਬੋ ਅ, ਤੋਂ ਬੋਲ ਰਹੀ ਹਾਂ। ਅੱਜ ਸਾਡੇ ਹਸਪੀਟਲ 'ਚ ਸਾਰੀ ਓਪੀਡੀਜ਼ ਬੰਦ ਨੇ, ਸਾਰੀਆਂ ਇਲੈਕਟਿਵ ਸਰਜਰੀਜ਼ ਬੰਦ ਨੇ ਤੇ ਇਹ ਪੂਰੇ ਪ- ਪੰਜ- punjab 'ਚ ਹੀ ਨੇ ਬੰਦ। ਸਾ- ਸਾਡੀਆਂ ਜਿਹੜੀਆਂ ਮੰਗਾਂ ਸਪੈਸ਼ਲੀ ਇਹੀ ਨੇ, ਜਿਵੇਂ ਸਾ- ਸਾਡੀਆਂ ਮਤਲਬ ਫੀਮੇਲ ਸਟਾਫਾਂ ਹੁੰਦੀਆਂ ਨੇ ਜਾਂ ਫੀਮੇਲ ਸਾਡੀਆਂ ਐਮਓ ਹੁੰਦੀਆਂ ਨੇ, ਉਹ ਕੱਲੀਆਂ ਇੱਥੇ ਹੁੰਦੀਆਂ ਨੇ, ਉਹਨਾਂ ਲਈ ਕੋਈ ਮਤਲਬ ਮਤਲਬ ਸਿਕਿਉਰਿਟੀ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਸਾਡੀ ਮੰਗ ਇਹ ਹੈ ਵੀ ਸਾਨੂੰ ਇੱਕ ਤਾਂ ਮਤਲਬ ਇੱਥੇ ਫੋਰਸ ਹੋਵੇ ਜਿਹੜੀ ਕਿ ਮਤਲਬ ਇੱਥੇ ਚੌ ਚੌਵੀ ਘੰ- ਘੰਟੇ ਹੋਵੇ। ਇਸ ਤੋਂ ਇਲਾਵਾ ਜਿਵੇਂ ਸਾਡੇ ਇੱਥੇ ਸਟਾਫ ਦੀ ਬਹੁਤ ਕਮੀ ਹੈ, ਜਿਵੇਂ ਐਮ ਐਮਓ ਬਹੁਤ ਬਹੁਤ ਘ- ਘੱਟ ਨੇ, ਜਿਵੇਂ ਈਐਮਓ ਹੈ ਨਹੀਂ ਇੱਥੇ, ਠੀਕ ਹੈ, ਵੀ ਸਾਨੂੰ ਇਹ ਵੀ ਇੱਥੇ ਈਐਮਓ ਦੀ ਭਰ ਭਰਤੀ ਹੋਵੇ। ਬਾਕੀ ਜਿਵੇਂ ਸਟਾਫ ਹੈਗਾ, ਉਹਦੀ ਵੀ ਕਮੀ ਹੈ, ਉਹ ਵੀ ਇੱਥੇ ਹੋਰ ਹੋਵੇ ਭਰਤੀ।
ਅੱਜ ਸੇਵਾਵਾਂ ਬੰਦ ਹੈ ਸਾਰੀਆਂ ਜੀ?
ਅੱਜ ਸਾਰੀਆਂ ਸੇਵਾਵਾਂ, ਓਪੀਡੀ ਸੇਵਾਵਾਂ ਤੇ ਇਲੈਕਟਿਵ ਸਰਜਰੀਜ਼ ਬੰਦ ਨੇ, ਸਿਰਫ ਐਮਰਜੈਂਸੀ ਜਿਹੜੀਆਂ ਸੇਵਾਵਾਂ ਨੇ ਇਕੱਲੀਆਂ ਉਹੀ ਨੇ ਚਾਲੂ।
ਕਿੰਨੇ ਦਿਨ ਰਹੂ ਜੇ ਇਹ?
ਇਹ ਸਿਰਫ ਅੱਜ ਦਾ ਦਿਨ ਹੈ, ਬਾਕੀ ਜਿਵੇਂ ਉੱਪਰੋਂ ਆਰਡਰ ਆਉਣਗੇ ਸਾਨੂੰ ਸਾਡੀ ਐਸੋਸੀਏਸ਼ਨ ਦੇ, ਉਵੇਂ ਉਵੇਂ ਹੋਏਗਾ।
ਕੀ ਨਾਂ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਡਾਕਟਰ ਸੰਜੀਵ ਗਰਗ ਹੈ, ਮੈਂ ਮੈਡੀਕਲ ਅਫਸਰ ਹਾਂ ਸਿਵਲ ਹਸਪਤਾਲ ਤਲਵੰਡੀ ਸਾਬੋ ਦੇ ਵਿੱਚ। ਅੱਜ ਅਸੀਂ ਸਾਰੇ ਇ- ਇੱਥੇ ਹਸਪਤਾਲ ਦੇ ਵਿੱਚ ਇਕੱਠੇ ਹੋਏ ਹਾਂ ਕਿਉਂਕਿ ਨੌਂ ਤਰੀਕ ਦੀ ਰਾਤ ਨੂੰ ਅ, ਵ- ਵ- ਬੰਗ- ਵੈਸਟ ਬੰਗਾਲ ਦੇ ਵਿੱਚ ਜਿਹੜਾ ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਇੱਕ ਫੀਮੇਲ ਡਾਕਟਰ, ਜਿਹੜੀ ਕਿ ਛੱਤੀ ਘੰਟੇ ਦੀ ਆਪਣੀ ਡਿਊਟੀ ਕਰਕੇ ਰਾਤ ਨੂੰ ਰੈਸਟ ਕਰਨ ਲਈ ਸੈਮੀਨਾਰ ਰੂਮ ਦੇ ਵਿੱਚ ਗਈ ਸੀ, ਉੱਥੇ ਸਵੇਰੇ ਉਹਦੀ ਬਾਡੀ ਜਿਹੜੀ ਹੈ ਅ, ਮਿਲੀ ਹੈ ਡੈੱਡ ਬਾਡੀ, ਬਹੁਤ ਹੀ ਬੁਰੀ ਹਾਲਤ ਦੇ ਵਿੱਚ।
ਕੀ ਕਹਿਣਾ ਚਾਹੁੰਦੇ ਅੱਜ?
ਉਹਦੇ ਨਾਲ ਸਮੂਹਿਕ ਜਬਰ ਜਨਾਹ ਕੀਤਾ ਗਿਆ ਤੇ ਨਾਲ ਹੀ ਬਹੁਤ ਹੀ ਬੁਰੇ ਤਰੀਕੇ ਨਾਲ ਉਹਦੀ ਹੱਤਿਆ ਕਰੀ ਗਈ, ਜਿਹਦੇ ਵਿੱਚ ਉਹਦੇ ਅੱਖਾਂ ਦੇ ਵਿੱਚੋਂ, ਮੂੰਹ ਦੇ ਵਿੱਚੋਂ, ਨੱਕ ਦੇ ਵਿੱਚੋਂ ਤੇ ਪ੍ਰਾਈਵੇਟ ਪਾਰਟਸ ਦੇ ਵਿੱਚੋਂ ਉਹਦੇ ਖੂਨ ਆ ਰਿਹਾ ਸੀ ਤੇ ਨਾਲ ਹੀ ਉਹਦੀ ਨੱਕ ਦੀ ਹੱਡੀ, ਅ, ਗਰਦਨ ਦੀ ਹੱਡੀ ਤੋੜ ਦਿੱਤੀ ਗਈ ਤੇ ਨਾਲ ਹੀ ਪੈਲਵਿਕ ਗਰਡਲ ਜਿਹੜਾ ਹੈ ਉਹ ਵੀ ਤੋੜ ਦਿੱਤਾ ਗਿਆ ਤੇ ਇਹਦੇ ਬਹੁਤ ਹੀ ਬਰੂਟੈਲਿਟੀ ਦੇ ਨਾਲ ਉਹਨਾਂ ਦਾ ਕਤਲ ਕੀਤਾ ਗਿਆ, ਜਿਸ ਨੂੰ ਉਸ ਤੋਂ ਬਾਅਦ ਜਿਹੜਾ ਅ, ਹਸਪਤਾਲ ਦਾ ਪ੍ਰਸ਼ਾਸਨ ਹੈ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਇਹਨੂੰ ਸੁਸਾਈਡ ਦਾ ਨਾਮ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿਹਦੇ ਪ੍ਰੋਟੈਸਟ ਦੇ ਵਿੱਚ ਜਿਹੜੇ ਉੱਥੋਂ ਦੇ ਹਸਪਤਾਲ ਦੇ ਡਾਕਟਰ ਹੈ ਤੇ ਜੂਨੀਅਰ ਡਾਕਟਰ ਐਸੋਸੀਏਸ਼ਨ ਹੈ, ਉਹਨਾਂ ਨੇ ਇਕੱਠੇ ਹੋ ਕੇ ਪੀਸਫੁਲ ਪ੍ਰੋਟੈਸਟ ਕੀਤਾ, ਜਿਹਨੂੰ ਕਿ ਉੱਥੋਂ ਦੇ ਜਿਹੜੇ ਗੂਨ ਜਿਹੜੇ ਹੈਗੇ ਆ, ਮੌਬ ਇਕੱਠੇ ਹੋ ਕੇ ਉਹਨਾਂ ਨੇ ਉਹਦਾ ਅ, ਤੋੜ ਭੰਨ ਕੀਤੀ ਤੇ ਉਹਨਾਂ ਦਾ ਪ੍ਰੋਟੈਸਟ ਅਸਫਲ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਜਿਹੜੇ ਸੈਮੀਨਾਰ ਰੂਮ ਦੇ ਵਿੱਚੋਂ ਬਾਡੀ ਪਾਈ ਗਈ ਸੀ, ਉਹ ਰੂਮ ਨੂੰ ਵੀ ਤੋੜ ਫੋੜ ਕਰਕੇ ਉੱਥੋਂ ਜਿਹੜਾ ਐਵੀਡੈਂਸ ਸੀ ਉਹਨੂੰ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਹਾਂਜੀ।
ਸਾਡੀ ਤਾਂ ਡਿਮਾਂਡ ਇਹੀ ਹੈ ਕਿ ਜਿਹੜਾ ਇਹ ਕਿੱਸਾ ਹੋਇਆ ਬਹੁਤ ਹੀ ਮੰਦਭਾਗਾ ਹੈ ਤੇ ਇਹਨੂੰ ਪ੍ਰੋਪਰ ਤਰੀਕੇ ਨਾਲ ਇਹਦੀ ਤਫਤੀਸ਼ ਕੀਤੀ ਜਾਵੇ ਤੇ ਸਾਡੀ ਜਿਹੜੀ ਜੂਨੀਅਰ ਡਾਕਟਰ ਸੀਗੀ, ਉਹਨੂੰ ਇਨਸਾਫ ਦਿਲਾਇਆ ਜਾਵੇ।
ਆ ਬੰਦ ਆ ਸਾਰੀਆਂ ਮੈਡੀਕਲ ਸੇਵਾਵਾਂ ਤਲਵੰਡੀ ਸਾਬੋ ਜੀ?
ਹਾਂਜੀ, ਇਹ ਪੀਸੀਐਮ ਐਸੋਸੀਏਸ਼ਨ ਜਿਹੜੀ punjab, ਉਹਨਾਂ ਨੇ ਅੱਜ ਸੱਦਾ ਦਿੱਤਾ ਕਿ ਅੱਜ ਸਾਰੇ punjab ਦੇ ਵਿੱਚ ਸਰਕਾਰੀ ਜਿਹੜੇ ਹਸਪਤਾਲ ਹੈ, ਉੱਥੇ ਓਪੀਡੀ ਸੇਵਾਵਾਂ ਤੇ ਇਲੈਕਟਿਵ ਸਰਜਰੀ ਸਾਰਾ ਬੰਦ ਰਹਿਣਗੀਆਂ, ਸਿਰਫ ਐਮਰਜੈਂਸੀ ਤੇ ਐਸੈਂਸ਼ੀਅਲ ਸਰਵਿਸਿਜ਼ ਚੱਲਦੀਆਂ ਰਹਿਣਗੀਆਂ। ਇਹ ਅੱਜ ਪੂਰਾ ਦਿਨ ਦੇ ਵਾਸਤੇ ਕੀਤੀ ਗਈ ਹੈ ਹੜਤਾਲ।
ਤੁਹਾਡਾ ਜੀ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ।
ਕਿੱਥੋਂ ਆਏ ਹੋ?
ਮੈਂ ਪਿੰਡ ਲੀਲਾ ਤੋਂ ਆਇਆ ਜੀ।
ਕਿਵੇਂ ਆਏ ਸੀ ਇੱਥੇ?
ਅਸੀਂ ਬੱਚੇ ਤੋਂ ਦਵਾਈ ਦਵਾਉਣ ਆਏ ਸੀ ਇੱਥੇ ਹਸਪਤਾਲ 'ਚ, ਤੇ ਗਾਹਾਂ ਹਸਪਤਾਲ ਬੰਦ ਪਿਆ ਗਾ।
ਹੂੰ
ਸਾਰੇ ਮੁਲਾਜ਼ਮ ਹੜਤਾਲ ਤੇ ਬੈਠੇ ਨੇ, ਆਪਣਾ ਹਸਪਤਾਲ ਬੰਦ ਕਰੀ ਬੈਠੇ ਨੇ, ਤੇ ਸਾਰੇ ਇੱਥੇ ਜਨਤਾ ਵੀ ਖੱਜਲ ਖੁਆਰ ਹੋ ਰਹੀ ਆ।
ਹੂੰ ਹੂੰ ਹੂੰ
ਤੇ ਇਹਦਾ ਕੋਈ ਸਰਕਾਰ ਨੂੰ ਹੱਲ ਕਰਕੇ ਦਿੰਦਾ ਵੀ ਕਿਵੇਂ ਕੀ ਪ੍ਰੋਬਲਮ ਇਹਨਾਂ ਦੀ ਹੈਗੀ ਆ ਆਪਦੀ, ਕੋਈ ਇਹਨਾਂ ਦੀ ਹੱਲ ਕਰਨੀ ਚਾਹੀਦੀ ਹੈ।
ਹੂੰ ਆਪਣੇ ਕੀ ਨਾਂ ਤੁਹਾਡਾ?
ਰਾਜਵੀਰ ਕੌਰ ਜੀ।
ਕਿੱਥੋਂ ਆਏ ਹੋ?
ਲਹਿਰੀ ਤੋਂ ਜੀ।
ਹਾਂ, ਕਿਵੇਂ ਆਏ ਸੀ?
ਅਸੀਂ ਜੀ ਕੇਸ ਕਰਵਾਉਣ ਆਏ ਹਾਂ ਜੀ, ਨੌਵੇਂ ਮਹੀਨੇ 'ਚ ਵੀਹ ਦਿਨ ਟੱਪ ਗਏ ਜੀ, ਉਹ ਕਹਿੰਦੇ ਕੱਲ੍ਹ ਨੂੰ ਆਇਓ ਜੀ।
ਕਿਹੜੇ ਹਸਪਤਾਲ ਚ ਆਏ ਸੀ?
ਸਰਕਾਰੂ ਹਸਪਤਾਲ 'ਚ ਤਲਵੰਡੀ ਜੀ।
ਹਾਂ, ਤੇ ਹੁਣ ਤੁਹਾਨੂੰ ਖੱਜਲ ਖੁਆਰ ਤਾਂ ਹੋਣਾ ਪੈ ਰਿਹਾ ਹੈ।
ਹਾਂਜੀ, ਉਹ ਕਹਿੰਦੇ ਕੱਲ੍ਹ ਨੂੰ ਆ ਜਾਇਓ ਸਾਨੂੰ ਕਹਿੰਦੇ।
ਬੱਚਾ ਤਾਂ ਜਦੋਂ ਮਰਜ਼ੀ ਹੋ ਸਕਦਾ ਹੈ।
ਹਾਂਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਤਾਂ ਜੀ ਐਂ ਆਨੇ ਵੀ ਸਾਡੀ ਗੱਲ ਸੁਣੋ ਜੀ।
ਤੁਹਾਡਾ ਜੀ?
ਹਾਏ ਜੀ, ਮੈਂ ਸੁਰਿੰਦਰ ਕੌਰ, ਮੈਂ ਇੱਥੇ ਆਪਣਾ ਡੌਗ ਬਾਈਟ ਦਾ ਇੰਜੈਕਸ਼ਨ ਲਵਾਉਣ ਆਈ ਸੀ। ਸਾਰੀਆਂ ਸੇਵਾਵਾਂ ਬੰਦ ਨੇ ਇੱਥੇ, ਐਮਰਜੈਂਸੀ ਵੀ ਬੰਦ ਆ, ਠੀਕ ਹੈ ਨਾ?
ਤੇ ਕਿੱਥੇ ਕਿੱਥੇ?
ਅਹ ਸਰਕਾਰੀ ਹਸਪਤਾਲ ਤਲਵੰਡੀ ਸਾਬੋ।
ਹਾਂਜੀ, ਠੀਕ। ਤੇ ਉਹ ਖੱਜਲ ਖੁਆਰ ਤਾਂ ਲੋਕ ਹੋ ਰਹੇ ਨੇ।
ਖੱਜਲ ਖੁਆਰ ਹੋ ਰਹੇ ਆ, ਬਾਹਰ ਪੁੱਛਦੇ ਆ ਵੀ ਡਾਕਟਰ ਅੰਦਰ ਹੈ ਜੀ, ਅੰ- ਅੰਦਰ ਵਾਲੇ ਕਹਿ ਦਿੰਦੇ ਆ ਕੋਈ ਨਹੀਂ ਹੈ, ਬਾਹਰ ਜਾਓ ਤੁਸੀਂ।
ਨਾਲੇ ਇਹ ਤਾਂ ਕਹਿੰਦੇ ਡਾਕਟਰ ਕਹਿੰਦੇ ਐਮਰਜੈਂਸੀ ਸੇਵਾਵਾਂ ਚਾਲੂ।
ਬਿਲਕੁਲ ਨਹੀਂ ਚੱਲ ਰਹੀਆਂ, ਬੰਦ ਪਿਆ ਬਿਲਕੁਲ, ਗੱਲ ਵੀ ਨਹੀਂ ਕਰਦੇ ਕਿਸੇ ਨਾਲ।